ਹਾਂਜੀ, ਕੀ ਹਾਲ ਚਾਲ ਆ ਜੀ? ਲਓ ਜੀ, ਆਪਾਂ ਕਰਨ ਲੱਗੇ ਨਵੇਂ ਬਲੌਗ ਦੀ ਸ਼ੁਰੂਆਤ ਕਰਨ ਤੇ ਚੱਲਦੀ ਪਈ ਆਪਣੀ ਲੇਬਰ ਵਾਲੀ ਮਸ਼ੀਨ ਅੱਜ ਇੱਧਰ ਭਾਰਤੀਆਂ ਵਾਲੀ ਸਾਈਡ ਤੇ ਇੱਥੇ ਪਹੁੰਚੇ ਜੀ। ਬਾਕੀ ਹੁਣ ਆਪਣੇ ਕੋਲ ਲੇਬਰ ਆ ਗਈ ਵਾਧੂ। ਇਹ ਹੈਗੇ ਆ ਵੀਹ ਬੰਦੇ ਆ ਇਹ, ਤੇ ਦੋ ਸ਼ਿਫਟਾਂ ਦੇ ਵਿੱਚ ਕੰਮ ਚਲਾਉਂਦੇ ਆ। ਦਸ ਜਾਣੇ ਉਹ ਲੱਗੇ ਹੋਏ ਤੇ ਦਸ ਜਾਣੇ ਇਹ। ਤੇ ਅੱਜ ਕੰਮ ਵਾਹਵਾ ਖਿੱਚਿਆ ਗਿਆ, ਸਮਝ ਲਓ ਤਿੰਨ ਕਿੱਲੇ ਆਹ ਸੀਗੇ ਜਿਹਦੇ 'ਚ ਮਸ਼ੀਨ ਚੱਲਦੀ, ਇਹ ਵੀ ਵੱਢੇ ਚੱਲੇ, ਤੇ ਡੇਢ ਕਿੱਲਾ ਆਹ ਸੀਗਾ, ਇਹ ਵੱਢਿਆ ਗਿਆ। ਤੇ ਮਸ਼ੀਨ ਵੀ ਅੱਜ ਆਪਾਂ ਗਿਆਰਾਂ ਵਜੇ ਚਲਾਈ ਸੀ ਇੱਥੇ ਆਣ ਕੇ, ਤੇ ਇੰਨਾ ਕੰਮ ਖਿੱਚਿਆ ਗਿਆ, ਆਹ ਵੱਢਿਆ ਜਾਣਾ ਵਾ ਅੱਜ। ਤੇ ਬਾਕੀ ਇਹ ਕਹਿੰਦੇ ਆਪਾਂ ਕੋਈ ਚੱਕਰ ਨਹੀਂ, ਹਨੇਰੇ ਤੱਕ ਚਲਾਉਣੀ ਆ। ਲੇਬਰ ਕਹਿੰਦੀ ਕੰਮ ਖਿੱਚ ਕੇ ਰੱਖਣਾ। ਤੇ ਕਰੋ ਚੈੱਕ ਬਾਕੀ। ਤਿੰਨ ਕਿੱਲਿਆਂ ਦਾ ਘੇਰਾ ਇਹ ਆ। ਹਰਮਨ ਪਰਲੇ ਪਾਸੇ ਲੈ ਕੇ ਚੱਲ, ਉੱਧਰ ਦੀ ਦਿਖਾਈਏ ਮਾੜਾ ਜਿਹਾ। ਬਾਕੀ ਹੁਣ ਦੂਜੀ ਸ਼ਿਫਟ ਸਟਾਰਟ ਹੋਣ ਵਾਲੀ ਆ, ਮਸ਼ੀਨ ਉੱਕਾ ਨਹੀਂ ਰੁਕਦੀ। ਮੱਕੀ ਐ ਥੱਲੇ ਲੱਗੀ ਪਈ ਆ, ਵਿਛੀ ਹੋਈ ਮੱਕੀ ਆ। ਹੂੰ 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 ਆਹੀ ਤਿੰਨ ਕਿੱਲਿਆਂ ਦਾ ਘੇਰਾ ਇਹ। ਕੰਮ ਅੱਜ ਬਹੁਤ ਵਧੀਆ ਚੱਲਿਆ। ਘੱਟੋ ਘੱਟ ਜੇ ਸਵੇਰ ਤੋਂ ਕੰਮ ਚੱਲੇ, ਬੰਦੇ ਛੇ ਸਾਢੇ ਛੇ ਕਿੱਲਿਆਂ ਨੂੰ ਹੱਥ ਫੇਰਨਗੇ। ਬਾਕੀ ਹਰਮਨ ਆਇਆ ਹੀ ਹੁਣ ਗੇੜਾ ਮਾਰਨ। ਆਪਾਂ ਸਵੇਰੇ ਇੱਥੇ ਲਵਾ ਕੇ ਚੱਲ ਗਏ ਸੀ ਮਸ਼ੀਨ ਤੇ ਹੁਣ ਆਏ ਆ ਦੁਬਾਰਾ। ਤੇ ਮਸ਼ੀਨ ਆਪਾਂ ਇੱਥੇ ਹੀ ਰੋਕ ਦੇਣੀ ਆ। ਲਓ ਜੀ, ਆਪਾਂ ਆ ਗਏ ਸੀ ਦੂਜੀ ਮਸ਼ੀਨ ਕੋਲ ਹੁਣ। ਇਹ ਚੱਲਦੀ ਪਈ ਇੱਧਰ ਜਗਨਿੰਦਰ ਭਾਜੀ ਦੇ ਲਾਈ ਲਿਆ ਕੇ ਹੁਣ ਆਪਾਂ। ਤੇ ਮੌਸਮ ਖਰਾਬ ਆ, ਕਹਿੰਦੇ ਰਾਤ ਨੂੰ ਵੱਢੀ ਜਾਓ, ਹੁਣ ਚੱਲਣ ਦੋ, ਬੱਦਲ ਬਹੁਤ ਹੋਇਆ ਪਿਆ ਵਾ। ਬੰਦ ਨਾ ਕਹਿੰਦੇ ਕਰੋ, ਖਿੱਚੀ ਜਾਓ ਕੰਮ।
ਲੱਗਾ ਪਿਆ ਹਰਵਿੰਦਰ ਚਲਾਉਣ। ਮੱਕੀ ਓਦਾਂ ਖੜੀ ਆ, ਵਿੱਚ ਕੋਈ ਕੋਈ ਟਾਂਡਾ ਵਾ ਡਿੱਗਾ, ਮਾੜੀ ਮੋਟੀ ਟੇਢੀ ਹੋਈ ਪਈ ਆ। ਉਹ ਟਰਾਲੀ ਭਰ ਜਾਣੀ ਆ, ਤਿੰਨ ਕਿੱਲੇ ਵੱਢੇ ਜਾਣੇ ਇਹਨਾਂ ਦੇ, ਉਹ ਟਰਾਲੀ 'ਚ ਪਏ ਹੋਏ ਆ। ਤੇ ਇੱਕ
ਚਾਰ ਕਿੱਲੇ ਪੈਣੇ, ਸਾਢੇ ਚਾਰ ਕਿੱਲੇ,
ਪਰ ਵੀਹ ਆ, ਹਾਂ ਨਹੀਂ ਸਾਢੇ ਤਿੰਨ, ਸਾਢੇ ਕੁ ਤਿੰਨਾਂ ਦਾ ਪਊ।
ਸਾਢੇ ਚਾਰ। ਉਹ ਭਰਾਵਾ ਉੱਨੀ ਫੁੱਟੀ ਜਦੋਂ ਆਪਾਂ ਚਾਰਾਂ ਕਿੱਲਿਆਂ ਦਾ ਆਪਾਂ ਹੀ ਪਾਇਆ ਕੱਲ।
ਤਾਂ ਉਹ ਤਾਂ ਆਪਾਂ ਦੱਬ ਦੱਬ ਕੇ ਪਾਇਆ, ਇਹਨਾਂ ਦੱਬ ਕੇ ਥੋੜੀ ਪਾਉਣਾ।
ਸਾਢੇ ਚਾਰ ਕਿੱਲੇ ਵੱਢੇ ਜਾਣੇ ਸਾਢੇ ਚਾਰਾਂ ਕਿੱਲਿਆਂ ਨਾਲ ਭਰ ਜਾਣਾ।
ਹਾਂ, ਆਹ ਵੱਡੇ ਜਾਣੇ ਆ, ਆਹ ਥੱਲੇ ਵਾਲਾ ਵੀ ਖੱਤਾ ਵੱਢਿਆ ਜਾਣਾ ਮੇਰੇ ਦਾ।
ਟੀਸੀ ਲਾ ਦੇ, ਟੀਸੀ ਲਾ
ਢਾਈ ਕਿੱਲਿਆਂ ਤੋਂ ਉੱਪਰ ਆਹ ਥੱਲੇ ਵਾਲਾ ਤੇ ਡੇਢ ਕਿੱਲਾ ਉੱਪਰਲਾ, ਇਹ ਵੱਢੇ ਜਾਣੇ ਆ।
ਥੋੜਾ ਜਿਹਾ ਹੀ ਚੱਲਣੀ, ਘੰਟਾ ਦੋ ਚੱਲ ਜੂ।
ਐਵੇਂ ਘੰਟਾ ਦੋ ਚੱਲ ਜੂ, ਉਹ ਟਰਾਲੀ ਭਰਨੀ ਆ, ਉਹ ਕਹਿੰਦਾ ਬੱਦਲ ਹੋਇਆ।
ਬੱਦਲ ਭੈਣ ਜਦੋਂ ਹੋਇਆ ਹੀ ਆ। ਚੱਲ ਬੈਠ ਚੱਲੀਏ।
ਹਾਂ, ਲਓ ਜੀ, ਚੱਲਦਾ ਪਿਆ ਜੀ ਮੱਕੀ ਵਾਢੀ ਦਾ ਕੰਮ ਪੂਰਾ ਜ਼ੋਰਾਂ ਤੇ ਚੱਲਦੀ ਪਈ ਮਸ਼ੀਨ। ਇੱਥੇ ਰਹਿ ਗਿਆ ਦੋ ਕੁ ਕਿੱਲਿਆਂ ਦਾ ਵਾਰਾ ਜਿਹੜਾ ਕੱਟਣ ਡਏ ਹੁਣ। ਇਹ ਘੇਰਾ ਵਲਿਆ ਹੋਇਆ ਜੀ। ਇਹ ਹੈਗਾ ਜੀ ਸੱਤ ਅੱਠ ਕਿੱਲਿਆਂ ਦਾ ਪਲਾਟ ਤੇ ਇੱਧਰੋਂ ਇਹ ਵੱਢਿਆ ਗਿਆ ਸਾਰਾ ਤੇ ਇੱਧਰ ਰਹਿ ਗਿਆ ਆਹ, ਤੇ ਲੱਗੇ ਪਏ ਕੱਟਣ। ਆ ਵੀ ਭਰ ਗਿਆ ਟਰਾਲਾ, ਇੱਕ ਉਧਰ ਉੱਤੇ ਖੜਾ ਭਰਿਆ, ਇੱਕ 'ਚ ਦਾਣੇ ਪਾਉਣ ਡਏ, ਤੀਜੇ 'ਚ ਪਾਉਣ ਡਏ ਦਾਣੇ ਹੁਣ। ਬਾਕੀ ਕਰੋ ਚੈੱਕ, ਚੱਲਦਾ ਪਿਆ ਕੰਮ ਪੂਰਾ ਜ਼ੋਰਾਂ ਤੇ। ਲਓ ਜੀ, ਚੱਲਦਾ ਪਿਆ ਜੀ ਕੰਮ, ਰਹਿ ਗਿਆ ਬਸ ਗੇੜਾ ਕੀ ਹੁਣ ਵੱਢਿਆ ਚੱਲਾ ਇਹ ਵੀ ਖੱਤਾ। ਟਾਈਮ ਪਰ ਬਹੁਤ ਹੋ ਗਿਆ, ਬਾਰਾਂ ਵੱਜ ਚੱਲੇ ਆ। ਆ ਗੇੜਾ ਰਹਿ ਗਿਆ ਬੰਨੇ ਵਾਲਾ।
ਵਾ ਆੜ ਵਾ ਉੱਥੇ, ਆੜ ਦਾ ਕਰਕੇ ਆੜ ਤੋਂ ਪਰਲੇ ਪਾਸੇ ਇੱਕ ਗੇੜਾ ਲਾਉਣਾ ਪੈਣਾ। ਆੜ ਦਾ ਕਰਕੇ ਮਸ਼ੀਨ ਬਹੁਤ ਔਖੀ ਲੰਘਣ ਡਈ। ਲਓ ਜੀ ਮਾਮੇ, ਆਪਾਂ ਲੱਗੇ ਪਏ ਸੀ ਮੱਕੀ ਵਾਲਾ ਕੱਦ ਕਰਨ, ਤੇ ਇਹਨੂੰ ਅੱਗੇ ਇੱਕ ਵਾਰੀ ਆਪਾਂ ਕਰਤਾ ਸੀ, ਤੇ ਹੁਣ ਆਪਾਂ ਕਰੀ ਜਾਂਦੇ ਇਹਨੂੰ ਦੋਹਰਾ। ਤੇ ਬਾਕੀ ਇੱਦਾਂ ਦਾ ਹੋ ਗਿਆ ਇਹ, ਦੇਖੋ ਹਾਂ ਲੋੜ ਆ ਇੱਕ ਵਾਰੀ ਹੋਰ ਕਰਨ ਦੀ ਤਾਂ ਨਹੀਂ। ਅੱਗੇ ਤਾਂ ਆਪਾਂ ਉੱਦਾਂ ਇੱਕ ਵਾਰੀ ਪਹਿਲੋਂ ਕਰਤਾ ਤੇ ਇੱਕ ਵਾਰੀ ਫੇਰ ਕਰਤਾ, ਬਸ ਦੋਹਰਾ ਕਰੀਦਾ ਵਾ, ਦੋਹਰੇ 'ਚ ਇੱਦਾਂ ਦਾ ਹੋ ਜਾਂਦਾ ਵਧੀਆ। ਤੇ ਚੱਲ ਬਾਕੀ ਦੇਖ ਲੈਂਦੇ ਆ ਕਿ ਇੱਕ ਵਾਰੀ ਹੋਰ ਫੇਰਨਾ ਤਾਂ ਨਹੀਂ। ਲੱਗਾ ਪਿਆ ਵਾ ਗੋਰਾ ਕਰਨ। ਤੇ ਇਹ ਆਪਾਂ ਇੱਦਾਂ ਹੀ ਆ ਜਿੱਦਾਂ ਵਾ ਸਾਰਾ ਕੁਛ ਵਿੱਚ ਹੀ ਦੱਬਿਆ, ਕੋਈ ਅੱਗ ਨਹੀਂ ਲਾਈ ਸੀ, ਕੋਈ ਕੁਛ ਨਹੀਂ ਕੀਤਾ ਸੀ। ਆ ਇਹਨੂੰ ਵੀ ਪਾਣੀ ਛੱਡਤਾ ਵਾ ਤੇ ਇਹਨੂੰ ਵੀ ਆਪਾਂ ਹੁਣ ਕਰ ਦੇਣਾ ਨਾਲ ਹੀ ਸਾਰਾ ਕੁਝ ਵਿੱਚ ਦੱਬ ਕੇ। ਕਿਉਂਕਿ ਇਹਨੂੰ ਤਿੰਨ ਕੁ ਦਿਨ ਹੋ ਗਏ ਸੀ ਦੱਬੇ ਨੂੰ, ਤਿੰਨ ਚਾਰ ਦਿਨ, ਤੇ ਗਲ ਗੁਲੀ ਗਿਆ ਸਾਰਾ। ਤੇ ਇੱਕ ਵਾਰੀ ਇਹਨੂੰ ਵੀ ਇੱਕ ਵਾਰੀ ਅੱਜ ਕਰ ਦਿੰਦੇ ਹਾਂ, ਫਿਰ ਤਿੰਨਾਂ ਚਾਰਾਂ ਦਿਨਾਂ ਨੂੰ ਫੇਰ ਕਰ ਦਾਂਗੇ, ਓਨੇ ਨੂੰ ਤਾਂ ਸਾਰਾ ਸਹੀ ਹੋ ਜਾਊਗਾ। ਕਰੋ ਚੈੱਕ। ਲਓ ਜੀ, ਚੱਲਦਾ ਪਿਆ ਜੀ ਮੱਕੀ ਵੱਢਣ ਦਾ ਕੰਮ, ਲੱਗੇ ਪਏ ਅੱਜ ਆਪਣੇ ਹੀ ਵੱਢਣ। ਚਲੋ ਜੀ, ਟਰਾਲੀ ਭਰ ਚੱਲੀ ਇਹ।
ਲਓ ਜੀ, ਚੱਲਦਾ ਪਿਆ ਜੀ ਕੰਮ ਮੱਕੀ ਦਾ। ਮੀਂਹ ਤੋਂ ਬਾਅਦ 'ਚ ਅੱਜ ਮੁੜ ਕੇ ਚੱਲਿਆ ਸੀ, ਜ਼ੋਰਾਂ ਤੇ ਆ ਕੰਮ, ਫੇਰ ਰਸ਼ ਪੈ ਗਿਆ। ਮੀਂਹ ਬਾਅਦ 'ਚ ਠੰਡਾ ਕਰ ਦਿੰਦਾ, ਜਦੋਂ ਮੀਂਹ ਪੈ ਜਾਂਦਾ ਫੇਰ ਕੰਮ ਰੁਕ ਜਾਂਦਾ। ਮੀਂਹ ਕੰਮ ਪੂਰਾ ਖਰਾਬ ਕਰਦਾ। ਬਾਕੀ ਚੱਲਦਾ ਪਿਆ ਹੁਣ, ਚੈੱਕ ਕਰੋ ਜੀ। ਰਵਿੰਦਰ ਲੱਗਾ ਹੋਇਆ ਬੀਜ ਲਾਉਣ। ਬਣਾਇਆ ਕਿ ਲਿਆਇਆ ਟਰਾਲਾ ਬੰਦੇ ਚਤਰਥ ਫਾਰਮ। ਟਰਾਲਾ ਵਧੀਆ ਬਣਾਇਆ, ਬਾਈ ਤੇਈ ਫੁੱਟਾ ਹੋਣਾ ਇਹ। ਚੈੱਕ ਬਾਕੀ ਦੇਖਦੇ ਬਾਕੀ ਕਿੰਨੇ ਕੁ ਕਿੱਲਿਆਂ ਦਾ ਪੈ ਜਾਂਦਾ ਇਹ 'ਚ। ਉੱਦਣ ਪਾਇਆ ਸੀ ਚਾਰਾਂ ਕਿੱਲਿਆਂ ਦਾ ਪੈ ਗਿਆ ਸੀ ਉੱਦਣ, ਫੁੱਲ ਹੋ ਗਿਆ ਸੀ, ਟੀਸੀ ਲੱਗ ਗਈ ਸੀ। ਤੇ ਇੱਥੇ ਅੱਜ ਇਹਨਾਂ ਦੇ ਹੈਗੇ ਆ ਛੇ ਸੱਤ ਕਿੱਲੇ ਹੈਗੇ ਹੀ ਆ। ਕਿ ਉੱਦਾਂ ਮੱਕੀ ਖੜੀ ਆ, ਡਿੱਗੀ ਨਹੀਂ ਗਈ ਇਹ। ਮਸ਼ੀਨ ਦੇ ਲੱਗਦਾ ਹਰਵਿੰਦਰ ਉੱਧਰ ਹੀ ਗੇੜੇ ਲਾਈ ਜਾਂਦਾ, ਫੇਰ ਉੱਧਰ ਹੀ ਆ, ਉੱਧਰੋਂ ਵਾਪਸ ਲੈ ਗਿਆ ਫੇਰ। ਹਾਂਜੀ, ਚੱਲਦਾ ਪਿਆ ਜੀ ਕੰਮ ਵਾਢੀ ਦਾ ਮੱਕੀ। ਬਾਕੀ ਟਾਈਮ ਵਾਹਵਾ ਹੋ ਗਿਆ, ਸਾਢੇ ਕੁ ਅੱਠ ਦਾ ਹੋ ਗਿਆ ਹੁਣ। ਤੇ ਟਰਾਲੀ ਹੁਣ ਇਹਨਾਂ ਨੇ ਲਾਤੀ ਇੱਥੇ, ਖੱਤੇ ਹੈਗੇ ਗਿੱਲੇ, ਤੇ ਕਹਿੰਦੇ ਇੱਥੇ ਹੁਣ ਭਰਨੀ ਆ।
ਐਡਾ ਕਹਿੰਦਾ ਟਰਾਲਾ ਨਿਕਲਣਾ ਨਹੀਂ ਵਿੱਚੋਂ। ਮਸ਼ੀਨ ਹੁਣ ਵੱਡੇ ਪਲਾਟ 'ਚ ਲੱਗੀ ਹੋਈ, ਉਹ ਚੱਲਦੀ ਪਈ। ਇਹ ਲੰਬਾ ਘੇਰਾ ਏਦਾਂ ਹੀ। ਲਓ ਜੀ ਬਾਬੇ, ਆਪਾਂ ਲੱਗੇ ਪਏ ਸੀ ਕੱਦ ਕਰਨ ਤੇ ਮੱਕੀ ਵਾਲੇ ਖੱਤੇ, ਮੱਕੀ ਦੀ ਰਹਿੰਦ ਖੂੰਹਦ ਸਾਰੀ ਵਿੱਚ ਹੀ ਮਿਲਾ ਦੇਣੀ ਸਾਰੀ। ਤੇ ਇਹ ਇਹਨੂੰ ਅੱਗੇ ਇੱਕ ਦਿਨ ਆਪਾਂ ਕਰਤਾ ਸੀ ਤੇ ਅੱਜ ਇਹਨੂੰ ਚਾਰ ਦਿਨ ਹੋ ਗਏ ਸੀ ਤੇ ਇਹਨੂੰ ਫੇਰ ਇੱਕ ਵਾਰੀ ਫੇਰਤਾ ਵਾ, ਦੋਹਰ ਲਾਤੀ ਆ ਦੇਖੋ। ਬਾਕੀ ਹੁਣ ਇੱਧਰ ਲੱਗਾ ਪਿਆ ਗੋਰਾ ਕਰਨ ਡਿਆ ਕੱਦ। ਹਜੇ ਸ਼ੁਰੂ ਕੀਤਾ ਇਹਨੂੰ, ਕਿੱਲਾ ਕੁ ਹੈਗਾ ਇਹ ਥਾਂ, ਇਹਨੂੰ ਮੇਰੇ ਹਿਸਾਬ ਨਾਲ ਘੰਟਾ ਲੱਗ ਹੀ ਜਾਣਾ ਕਰਦੇ ਨੂੰ, ਕਿਉਂਕਿ ਪਹਿਲੇ ਗੇਅਰ 'ਚ ਚੱਲਣਾ ਵਾ ਟਰੈਕਟਰ, ਹੌਲੀ ਹੌਲੀ ਥੱਲੇ ਲਾ ਕੇ ਚਲਾਉਣਾ ਪੈਂਦਾ ਇਹਨੂੰ ਕੱਦ ਦੇ ਵਿੱਚ ਵੀ, ਕਿਉਂਕਿ ਉਹ ਫਿਰ ਥੱਲੇ ਦੱਬਿਆ ਜਾਂਦਾ ਸਾਰਾ। ਜੇ ਆਪਾਂ ਉੱਪਰ ਰੱਖਦੇ ਹਾਂ, ਉੱਪਰ ਹੀ ਤੇਰੀ ਜਾਂਦਾ ਰਹਿੰਦਾ ਇੱਦਾਂ, ਫਿਰ ਉਹ ਥੱਲੇ ਲਾ ਕੇ ਦੱਬਿਆ ਜਾਂਦਾ ਸਾਰਾ। ਬਾਕੀ ਮੱਕੀ ਵੱਢਣ ਦਾ ਤਾਂ ਅੱਜ ਕੰਮ ਫੇਰ ਬੰਦ ਹੋ ਗਿਆ, ਮੀਂਹ ਪੈ ਗਿਆ ਅੱਜ। ਆ ਹੁਣ ਵੀ ਕਣੀਆਂ ਮਾੜੀਆਂ ਮਾੜੀਆਂ ਡਿੱਗਦੀਆਂ ਪਈਆਂ, ਬੱਦਲ ਦੇਖੋ। ਤੇ ਦੋ ਦਿਨ ਕੰਮ ਚੱਲਦਾ ਵਾ, ਫੇਰ ਮੀਂਹ ਤੋਂ ਬਾਅਦ 'ਚ ਕੱਲ੍ਹ ਦਿਹਾੜੀ ਲੱਗੀ ਆ ਤੇ ਜਾਂ ਅੱਜ ਦੀ ਠੀਕ ਬਸ ਅੱਧੀ ਕੁ ਦਿਹਾੜੀ ਲੱਗੀ, ਮੀਂਹ ਆ ਗਿਆ, ਫੇਰ ਕੰਮ ਰੁਕ ਗਿਆ। ਮੀਂਹ ਬਹੁਤ ਕੰਮ ਖਰਾਬ ਹੋਣ ਡਿਆ ਮੀਂਹ ਦੇ ਨਾਲ। ਮੱਕੀਆਂ ਲਈ ਔਖਾ ਵਾ, ਮੰਡੀ ਦੇ ਵਿੱਚ ਤਾਂ ਮੱਕੀਆਂ ਇਹਨੂੰ ਗਲੀ ਜਾਂਦੀਆਂ ਜਿਹੜੀਆਂ ਢੇਰੀਆਂ ਦੇ ਵਿੱਚ ਹੀ, ਜਿਹੜੇ ਜਿੱਦਾਂ ਸੁਕਾ ਕੇ ਵੇਚਦੀ ਜਿਹਨੇ ਮੰਡੀਆਂ 'ਚ ਰਸ਼ ਆ, ਸੁਕਾਉਣ ਲਈ ਥਾਂ ਨੀ ਗਾ। ਇਸ ਕਰਕੇ ਆਪਾਂ ਤਾਂ ਆਹ ਵੀ ਜਿਹੜੀ ਵੱਢੀ ਆਪਾਂ ਗਿੱਲੀ ਤੇ ਲਾ ਦਿੱਤੀ। ਗਿੱਲੀ ਦਾ ਇਹ ਆ ਕਿ ਚੱਲ ਬਈ ਕੰਡਾ ਕਰਾ ਕੇ ਆ ਜਾਓ, ਬਾਕੀ ਆਪੇ ਕਰ ਲੈਣ। ਆਪਾਂ ਦੋ ਟਰਾਲੀਆਂ ਸੁਕਾਈਆਂ ਸੀਗੀਆਂ ਤੇ ਇੱਕ ਅੱਗੇ ਗਿੱਲੀ ਤੇ ਲਾਤੀ ਸੀ ਪਹਿਲੋਂ ਤੇ ਇੱਕ ਆ ਹੁਣ ਫੇਰ ਗਿੱਲੀ ਤੇ ਲਾਤੀ ਆ, ਕਿਉਂਕਿ ਮੌਸਮ ਖਰਾਬ ਸੀ, ਇਸ ਕਰਕੇ ਗਿੱਲੀ ਤੇ ਲਾਤੀ, ਕਿਉਂਕਿ ਆਪਣੇ ਕੋਲ ਸੁਕਾਉਣ ਲਈ ਜਾਂ ਥਾਂ ਹੀ ਨਹੀਂ ਗਾ ਹਜੇ, ਕਿਉਂਕਿ ਢੇਰੀਆਂ ਦੇ ਵਿੱਚ ਜਿੱਦਾਂ ਮੀਂਹ ਪਈ ਜਾਂਦਾ, ਮੁੜ ਕੇ ਗਲੀ ਜਾਂਦੀਆਂ।